ਗੁਰਦੁਆਰਾ ਸਾਹਿਬ 'ਚ ਅਚਾਨਕ ਉਸ ਸਮੇਂ ਚੀਕ ਚਿਹਾੜਾ ਪੈ ਗਿਆ ਜਦੋਂ ਆਰਾਮ ਨਾਲ ਸੰਗਤਾਂ ਮੱਥਾ ਟੇਕ ਰਹੀਆਂ ਸੀ, ਤਾਂ ਇੱਥੇ ਅਚਾਨਕ ਜਿਹੜੇ ਆ ਇੱਕ ਜਾਣਕਾਰੀ ਮਿਲਦੀ ਹੈ ਤੇ ਉਸੇ ਜਾਣਕਾਰੀ ਤੋਂ ਬਾਅਦ ਇੱਥੇ ਭਗਦੜ ਮੱਚ ਜਾਂਦੀ ਹੈ। ਦੱਸ ਦਈਏ ਕਿ ਸੰਗਤ ਜਿੱਥੇ ਆਰਾਮ ਨਾਲ ਮੱਥਾ ਟੇਕ ਰਹੀ ਸੀ ਅਤੇ ਆਪਣੇ ਆਪਣੇ ਕਾ ਜਿਹੜੇ ਆ ਆਪਣੇ ਆਪਣੇ ਤਰੀਕੇ ਨਾਲ ਨਤਮਸਤਕ ਸੰਗਤ ਹੋ ਰਹੀ ਸੀ, ਤਾਂ ਦੂਜੇ ਪਾਸੇ ਸਰੋਵਰ ਦੇ ਕੋਲ ਅਚਾਨਕ ਜਿਹੜੀ ਭਗਦੜ ਮੱਚ ਜਾਂਦੀ ਹੈ ਤੇ ਚੀਕ ਚਿਹਾੜਾ ਮੱਚ ਜਾਂਦਾ ਹੈ ਤੇ ਇਸੇ ਦੇ ਚੱਲਦਿਆਂ ਸੰਗਤਾਂ ਜਿਹੜੀ ਆ ਮੌਕੇ ਤੇ ਭੱਜ ਜਿਹੜੀ ਆ ਭੱਜਦੀਆਂ ਹੋਈਆਂ ਦਿਖਾਈ ਦਿੰਦੀਆਂ ਨੇ ਤੇ ਸਰੋਵਰ ਦੇ ਨੇੜੇ ਪਹੁੰਚਦੀਆਂ ਨੇ। ਤਾਂ ਦੱਸ ਦਈਏ ਕਿ ਵੱਡੀ ਘਟਨਾ ਜਿਹੜੀ ਸਾਹਮਣੇ ਆਈ ਹੈ, ਜਦੋਂ ਇੱਕ ਨਿਹੰਗ ਸਿੰਘ ਸਰੋਵਰ ਵਿੱਚ ਨਹਾ ਰਿਹਾ ਸੀ, ਤਾਂ ਸਰੋਵਰ 'ਚ ਨਹਾਉਂਦੇ ਸਮੇਂ ਇਹ ਵੱਡੀ ਘਟਨਾ ਵਾਪਰ ਗਈ ਕਿ ਅਚਾਨਕ ਇਹ ਜਿਹੜਾ ਨਿਹੰਗ ਸਿੰਘ ਸਿੰਘ ਸੀ ਤਾਂ ਉਹ ਪਾਣੀ ਵਿੱਚ ਡੁੱਬ ਗਿਆ ਤੇ ਉਸ ਨੂੰ ਮੌਕੇ ਤੇ ਬਚਾਉਣ ਦੀ ਕੋਸ਼ਿਸ਼ ਵੀ ਕੀਤੀ ਗਈ, ਪਰ ਜਦੋਂ ਤੱਕ ਪਾਣੀ ਘਟਾਇਆ ਗਿਆ ਸਰੋਵਰ ਦਾ ਤਾਂ ਉਦੋਂ ਤੱਕ ਇਸ ਨਿਹੰਗ ਸਿੰਘ ਦੀ ਮੌਤ ਹੋ ਗਈ ਸੀ। ਤਾਂ ਦੱਸ ਦਈਏ ਕਿ ਇੱਥੇ ਇਸ਼ਨਾਨ ਕਰਦੇ ਹੋਏ ਨੌਜਵਾਨ ਨਿਹੰਗ ਸਿੰਘ ਦੀ ਮੌਤ ਹੋਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਜੋ ਨਿਹੰਗ ਸੀ ਸਿੰਘ ਸੀ ਜੋ ਉਹ ਕੰਧ ਤੋਂ ਪਾਰ ਕਰ ਗਿਆ ਸੀ, ਜੋ ਸਰੋਵਰ ਵਿੱਚ ਕੰਧ ਕੱਢੀ ਹੋਈ ਸੀ ਉਸ ਨੂੰ ਪਾਰ ਕਰਕੇ ਅੱਗੇ ਚਲਾ ਗਿਆ ਅਤੇ ਉਸ ਨੂੰ ਤੈਰਨਾ ਨਹੀਂ ਆਉਂਦਾ ਸੀ, ਜਿਸ ਦੇ ਚੱਲਦਿਆਂ ਛੋਟੀ ਜਿਹੀ ਗਲਤੀ ਉਸ ਦੀ ਜ਼ਿੰਦਗੀ 'ਤੇ ਭਾਰੂ ਪੈ ਗਈ ਅਤੇ ਉਸੇ ਦੇ ਚੱਲਦਿਆਂ ਹੀ ਜਿਹੜੀ ਆ ਇਹ ਘਟਨਾ ਵਾਪਰ ਗਈ ਕਿ ਇੱਥੇ ਮੌਤ ਆ ਜਿਹੜੀ ਇੱਕ ਨਿਹੰਗ ਸਿੰਘ ਦੀ ਹੋਈ ਹੈ ਤੇ ਇਸ ਘਟਨਾ ਨੇ ਸਾਰਿਆਂ ਨੂੰ ਜਿਹੜਾ ਕਿ ਹਿਲਾ ਕੇ ਰੱਖ ਦਿੱਤਾ, ਹਿਰਦੇ ਵਲੂੰਧਰ ਕੇ ਰੱਖ ਦਿੱਤੇ ਹੈ ਕਿ ਕਿਸ ਤਰੀਕੇ ਨਾਲ ਇੱਕ ਪਾਸੇ ਤਾਂ ਸੰਗਤਾਂ ਸ਼ਰਧਾ ਭਾਵਨਾ ਨਾਲ ਇਸ਼ਨਾਨ ਕਰ ਰਹੀਆਂ ਸੀ, ਆਪਣਾ ਮੱਥਾ ਟੇਕ ਰਹੀਆਂ ਸੀ, ਪਰ ਦੂਜੇ ਪਾਸੇ ਅਚਾਨਕ ਇਹ ਘਟਨਾ ਵਾਪਰ ਗਈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਸਥਾਨਕ ਕਸਬਾ ਵਿਖੇ ਜਿਹੜਾ ਸਥਿਤ ਗੁਰਦੁਆਰਾ ਸਥਾਨ ਗੁਰਦੁਆਰਾ ਸਾਹਿਬ ਹੈ, ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਕੱਥੂ ਨੰਗਲ, ਤਾਂ ਇੱਥੇ ਬਾਅਦ ਦੁਪਹਿਰ ਸਰੋਵਰ ਵਿੱਚ ਇਸ਼ਨਾਨ ਕਰਦੇ ਨੌਜਵਾਨ ਨਿਹੰਗ ਸਿੰਘ ਦੀ ਡੁੱਬਣ ਨਾਲ ਮੌਤ ਹੋਣ ਦੀ ਦੁਖਦਾਇਕ ਖਬਰ ਸਾਹਮਣੇ ਆਈ ਹੈ। ਮੌਕੇ ਤੇ ਇਕੱਤਰ ਕੀਤੀ ਜਾਣਕਾਰੀ ਅਨੁਸਾਰ ਤਰਨਾ ਦਲ ਨਿਹੰਗ ਸਿੰਘਾਂ ਦਾ ਦਲ ਜੋ ਕਿ ਬਾਬਾ ਬਕਾਲਾ ਸਾਹਿਬ ਜਾ ਰਿਹਾ ਸੀ, ਗਰਮੀ ਜ਼ਿਆਦਾ ਹੋਣ ਕਰਕੇ ਉਹ ਗੁਰਦੁਆਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਕੱਥੂ ਨੰਗਲ ਵਿਖੇ ਬਹੀੜ ਦੇ ਰੂਪ ਵਿੱਚ ਪਹੁੰਚ ਕੇ ਰੁਕਿਆ। ਇਹਨਾਂ ਵਿੱਚੋਂ ਦੋ ਨੇ ਨੌਜਵਾਨ ਨਿਹੰਗ ਸਿੰਘ ਸਰੋਵਰ ਵਿੱਚ ਇਸ਼ਨਾਨ ਕਰਨ ਲਈ ਪਹੁੰਚ ਗਏ। ਇਹਨਾਂ ਚੋਂ ਇੱਕ ਨੌਜਵਾਨ ਸਰੋਵਰ ਦੀ ਕੰਧ ਨੂੰ ਪਾਰ ਕਰਕੇ ਇਸ਼ਨਾਨ ਕਰਨ ਲੱਗਿਆ ਅਤੇ ਸ਼ੁਰੂ ਉਸਨੇ ਜਿਵੇਂ ਹੀ ਕੰਧ ਪਾਰ ਕੀਤੀ ਤਾਂ ਉਦੋਂ ਹੀ ਉਹ ਹੱਥ ਮਾਰਨ ਲੱਗ ਗਿਆ ਤੇ ਬਾਕੀ ਬਾਹਰ ਦੀ ਸੰਗਤ ਨੂੰ ਲੱਗਿਆ ਕਿ ਕੁਝ ਨੌਜਵਾਨ ਨਾਲ ਜਿਹੜੇ ਆ ਘਟਨਾ ਵਾਪਰ ਗਈ ਹੈ ਤੇ ਮੌਕੇ ਤੇ ਭਗਦੜ ਸ਼ੁਰੂ ਕੀਤੀ ਗਈ, ਬਚਾਉਣ ਦੀ ਕੋਸ਼ਿਸ਼ ਕੀਤੀ ਗਈ ਅਤੇ ਉੱਥੇ ਹੀ ਜਦੋਂ ਤੱਕ ਮੈਨੇਜਰ ਨੂੰ ਫੋਨ ਕੀਤਾ ਤਾਂ ਮੈਨੇਜਰ ਨੇ ਨਾਲ ਦੀ ਨਾਲ ਪਾਣੀ ਕਢਾਉਣ ਦੇ ਲਈ ਆਦੇਸ਼ ਜਾਰੀ ਕਰ ਦਿੱਤੇ ਸਰੋਵਰ 'ਚੋਂ, ਤੇ ਸਰੋਵਰ 'ਚ ਜਿਵੇਂ ਹੀ ਪਾਣੀ ਘਟਿਆ ਤੇ ਉਦੋਂ ਤੱਕ ਕਰੀਬ ਦੋ ਘੰਟਿਆਂ ਦੇ ਵਿੱਚ ਹੀ ਇਹ ਘਟਨਾ ਵਾਪਰ ਗਈ ਕਿ ਨੌਜਵਾਨ ਦੀ ਮੌਤ ਹੋ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸੰਗਤਾਂ 'ਚ ਭਗਦੜ ਮੱਚੀ ਹੈ, ਕਿਵੇਂ ਸੰਗਤਾਂ ਜਿਹੜੀਆਂ ਇਸ ਮੌਕੇ ਤੇ ਜਿਹੜੀਆਂ ਇਸ ਨੌਜਵਾਨ ਨੂੰ ਬਚਾਉਣ ਦੀ ਕੋਸ਼ਿਸ਼ ਵੀ ਕਰਦੀਆਂ ਨੇ, ਪਰ ਅਚਾਨਕ ਜਿਹੜਾ ਇਹ ਨੌਜਵਾਨ ਆ ਉਸ ਦੀ ਮੌਤ ਹੋ ਗਈ ਹੈ। ਨਿਹੰਗ ਸਿੰਘ ਦੀ ਜਿਹੜੀ ਆ ਮੌਤ ਹੋਈ ਹੈ ਤੇ ਸਰੋਵਰ ਵਿੱਚ ਇਸ਼ਨਾਨ ਕਰ ਰਿਹਾ ਸੀ, ਪਰ ਉਸ ਨੂੰ ਨਹੀਂ ਪਤਾ ਸੀ ਕਿ ਇਹ ਉਸ ਦਾ ਆਖਰੀ ਇਸ਼ਨਾਨ ਹੋਏਗਾ। ਤੇ ਇਹ ਵੱਡੀ ਘਟਨਾ ਜਿਹੜੀ ਆ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ 'ਚ ਵਾਪਰੀ ਆ। ਗੁਰਦੁਆਰਾ ਜਨਮ ਸਥਾਨ ਬਾਬਾ ਬੁੱਢਾ ਸਾਹਿਬ ਜੀ ਕੱਥੂ ਨੰਗਲ 'ਚ ਇਹ ਘਟਨਾ ਸਾਹਮਣੇ ਆਈ ਆ, ਜਿੱਥੇ ਕਿ ਨਿਹੰਗ ਸਿੰਘ ਜਿਹੜੇ ਆ ਕਿ ਉਸ ਦੀ ਮੌਤ ਹੋ ਗਈ ਆ, ਜਿਸ ਦੇ ਚੱਲਦਿਆਂ ਕਾਫੀ ਜਿਹੜਾ ਇੱਥੇ ਭਗਦੜ ਮੱਚਦੀ ਹੈ ਤੇ ਇਸ ਦੇ ਇਸ ਨੂੰ ਲੈ ਕੇ ਹੀ ਜਿਹੜਾ ਮੌਕੇ 'ਤੇ ਸੰਗਤਾਂ 'ਚ ਕਾਫੀ ਜਿਹੜਾ ਸੋਗਮਈ ਲਹਿਰ ਵੀ ਦੇਖੀ ਗਈ ਤੇ ਉੱਥੇ ਹੀ ਨਿਹੰਗ ਸਿੰਘ ਦੀ ਮੌਤ ਕਾਰਨ ਕਾਫੀ ਇੱਥੇ ਭਗਦੜ ਵੀ ਮੱਚੀ ਹੈ। ਤਾਂ ਤਸਵੀਰਾਂ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਸ਼ਨਾਨ ਕਰਦੇ ਹੋਏ ਨਿਹੰਗ ਸਿੰਘ ਨਾਲ ਇਹ ਘਟਨਾ ਵਾਪਰ ਗਈ।
ਹਾਂਜੀ ਵੀਰ ਜੀ, ਕੀ ਨਾਂ ਜੀ, ਕਿਹੜਾ ਪਿੰਡ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਰਾਜ ਸਿੰਘ, ਪਿੰਡ ਲੁਕੜੇ। ਅਸੀਂ ਇੱਥੇ ਆਏ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਸਾਨੂੰ ਕਿਸੇ ਨੇ ਦੱਸਿਆ ਨਿਹੰਗ ਸਿੰਘ ਵੀ ਵਿੱਚ ਡੁੱਬ ਗਿਆ ਦਲ ਜਿੱਥੇ ਇੱਥੇ ਆਏ ਸੀਗੇ। ਅਸੀਂ ਲੱਭਣ ਡੇ ਹਾਂ ਤੇ ਵਾਹਵਾ ਘੰਟਾ ਡੇਢ ਘੰਟਾ ਲੱਭਿਆ, ਫਿਰ ਆਪਣੇ ਪੈਰ ਨੂੰ ਵੱਜਾ ਉਹ ਤੇ ਫਿਰ ਨਾਲ ਵੀਰਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਜੀ। ਤੇ ਵੀਰ ਮੌਕੇ 'ਤੇ ਹੀ ਵੀਰ ਪੂਰਾ ਹੋਇਆ ਸੀਗਾ।
ਹਾਂਜੀ ਬਾਬਾ ਜੀ, ਕੀ ਗੱਲ ਹੋਈ ਜੇ?
ਬਾਬਾ ਜੀ ਇਸ਼ਨਾਨ ਕਰਨ ਵਾਸਤੇ ਭੁਜੰਗ ਸਿੰਘ ਡੁੱਬ ਗਿਆ ਸੀ।
ਇਹ ਨਿਹੰਗ ਸਿੰਘ ਜਥੇਬੰਦੀਆਂ ਦੇ?
ਨਿਹੰਗ ਸਿੰਘ ਜਥੇਬੰਦੀ ਦਾ ਸੀ, ਦਲ ਪੰਥ ਆਇਆ ਸੀ ਅੱਜ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ ਵੀਰ ਜੀ, ਕੀ ਨਾਂ ਜੀ, ਕਿਹੜਾ ਪਿੰਡ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਲਰਾਜ ਸਿੰਘ, ਪਿੰਡ ਲੁਕੜੇ। ਅਸੀਂ ਇੱਥੇ ਆਏ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੇ ਸਾਨੂੰ ਕਿਸੇ ਨੇ ਦੱਸਿਆ ਨਿਹੰਗ ਸਿੰਘ ਵੀ ਵਿੱਚ ਡੁੱਬ ਗਿਆ ਦਲ ਜਿੱਥੇ ਇੱਥੇ ਆਏ ਸੀਗੇ। ਅਸੀਂ ਲੱਭਣ ਡੇ ਹਾਂ ਤੇ ਵਾਹਵਾ ਘੰਟਾ ਡੇਢ ਘੰਟਾ ਲੱਭਿਆ, ਫਿਰ ਆਪਣੇ ਪੈਰ ਨੂੰ ਵੱਜਾ ਉਹ ਤੇ ਫਿਰ ਨਾਲ ਵੀਰਾਂ ਦੀ ਮਦਦ ਨਾਲ ਉਹਨੂੰ ਬਾਹਰ ਕੱਢਿਆ ਗਿਆ ਜੀ। ਤੇ ਵੀਰ ਮੌਕੇ 'ਤੇ ਹੀ ਵੀਰ ਪੂਰਾ ਹੋਇਆ ਸੀਗਾ।
ਹਾਂਜੀ ਬਾਬਾ ਜੀ, ਕੀ ਗੱਲ ਹੋਈ ਜੇ?
ਬਾਬਾ ਜੀ ਇਸ਼ਨਾਨ ਕਰਨ ਵਾਸਤੇ ਭੁਜੰਗ ਸਿੰਘ ਡੁੱਬ ਗਿਆ ਸੀ।
ਇਹ ਨਿਹੰਗ ਸਿੰਘ ਜਥੇਬੰਦੀਆਂ ਦੇ?
ਨਿਹੰਗ ਸਿੰਘ ਜਥੇਬੰਦੀ ਦਾ ਸੀ, ਦਲ ਪੰਥ ਆਇਆ ਸੀ ਅੱਜ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।